ਬੱਤੀਆਂ ਬੱਲ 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 ਬੱਲੇ, ਚੂੜਾ ਛੱਡ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾਂ ਛੱਡ ਕੇ ਗਿੱਧਾ ਜੱਟੀਆਂ ਦਾ। ਵੇਖ ਜਿਹੇ ਇੱਕ ਪਲ ਨਹੀਂ ਖੜਨੇ, ਇੱਕ ਪਲ ਨਹੀਂ ਖੜਨੇ ਜਦੋਂ ਕਰੇ ਰਿੰਗ ਮਾਰੀ। ਪਿੰਡ ਵਿੱਚ ਸਾਡੀ ਪੂਰੀ ਚਰਚਾ, ਵੀਰ ਕਰੇ ਸਰਦਾਰੀ, ਸਾਡੇ ਆਸ਼ਿਕ ਦੀ ਸਾਰੀ, ਸਾਡੇ ਆਸ਼ਿਕ। ਪੱਟਿਆ ਗਵਾਂਢਣੇ ਤੂੰ ਨੀ ਮੇਰਾ ਮਾਹੀ ਤੂੰ ਪੱਟਿਆ।
ਕਮਲ।
ਕਿੱਦਾਂ ਲੱਗ ਰਿਹਾ ਜੀ ਤੀਆਂ ਦਾ ਮੇਲਾ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਮੈਂ ਆਪਣੇ ਸਹੁਰਿਆਂ ਤੋਂ ਆਈ ਹਾਂ ਸਪੈਸ਼ਲ ਤੀਆਂ ਦੇਖਣ ਲਈ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਕੀ ਮੈਸੇਜ ਦੇਣਾ ਅੱਜ ਕੱਲ੍ਹ ਨਾ ਪਏ ਕਿ ਸੰਸਕ੍ਰਿਤੀ ਸਾਰਾ ਪਹਿਨਾਵਾ ਬਦਲ ਗਿਆ।
ਕਿ ਆਪਾਂ ਨੂੰ ਪੁਰਾਣੇ ਤਿਉਹਾਰ ਨਹੀਂ, ਆਪਾਂ ਨੂੰ ਪੁਰਾਣੇ ਤਿਉਹਾਰ ਤਾਜ਼ਾ ਰੱਖਣੇ ਚਾਹੀਦੇ ਨੇ, ਤਾਂ ਹੀ ਆਉਣ ਵਾਲੀ ਪੀੜ੍ਹੀ ਜਾਂ ਸਾਡੀ ਪੀੜ੍ਹੀ ਨੂੰ ਪਤਾ ਹੋਊਗਾ ਵੀ ਆਪਣਾ ਪੰਜਾਬੀ ਸੱਭਿਆਚਾਰ ਕੀ ਹੈ।
ਕਿਵੇਂ ਦਾ ਇੰਜੋਏ ਕੀਤਾ? ਖਾਸ ਕੀ ਔਰ ਤੀਆਂ ਦੇ ਮੇਲੇ 'ਚ ਖਾਸ ਕੀ ਕੀਤਾ ਜੀ?
ਸੌਰੀ।
ਕਰ ਰਹੇ ਹੋ ਜੀ।
ਬਹੁਤ ਜ਼ਿਆਦਾ ਨੱਚ ਕੇ, ਸਾਰਿਆਂ ਨੂੰ ਮਿਲ ਕੇ, ਭਾਬੀਆਂ ਨੂੰ, ਚਾਚੀਆਂ, ਤਾਈਆਂ, ਦਾਦੀਆਂ ਨੂੰ, ਬਹੁਤ ਜ਼ਿਆਦਾ ਇੰਜੋਏ ਕੀਤਾ।
ਕੀ ਨਾਮ ਹੈ ਬੇਟਾ?
ਜੈਸਮਿਨ।
ਕਿੱਥੇ ਰਹਿੰਦੇ ਹੋ?
ਆਕੜੀ 'ਚ।
ਕਿੱਦਾਂ ਲੱਗ ਰਿਹਾ ਪਹਿਨਾਵਾ ਤੇ ਉਹ ਪੰਜਾਬੀ ਕਲਚਰ ਵਿੱਚ ਇਹ ਮੇਲਾ ਲਗਾ ਹੈ, ਮੇਲੇ ਵਿੱਚ ਇੰਜੋਏ ਕਰੋ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਆਪਾਂ ਨੂੰ ਇਹੀ ਪਹਿਰਾਵਾ ਰੱਖਣਾ ਚਾਹੀਦਾ ਹੈ ਅਤੇ ਹਮੇਸ਼ਾ ਐਵੇਂ ਦੀ ਹੀ ਤੀਆਂ ਮਨਾਉਣੀਆਂ ਚਾਹੀਦੀਆਂ।
ਵਧੀਆ ਇੰਜੋਏ ਕਰ ਰਹੇ ਹੋ?
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ?
ਬਲਵਿੰਦਰ ਕੌਰ।
ਕੀ ਕਹਿਣਾ ਚਾਹੁੰਦੇ ਹੋ ਤੀਜ ਦਾ ਮੇਲਾ ਤੇ ਉਹਦੀ ਪ੍ਰਥਾ ਕੀ ਹੈ?
ਅਸੀਂ ਕੀ ਕਹਿਣਾ ਹੈ, ਤੀਜ ਦਾ ਮੇਲਾ ਧੀਆਂ ਪੇਕੇ ਆ ਕੇ ਅੱਗੇ ਮਨਾਉਂਦੀਆਂ ਹਨ, ਹੱਸਦੀਆਂ ਖੇਡਦੀਆਂ ਪੀਂਘਾਂ ਝੂਟਦੀਆਂ ਹਨ। ਸਾਡਾ ਸੱਭਿਆਚਾਰਕ ਗੁੰਮ ਹੋ ਗਿਆ ਸੀ, ਅਸੀਂ ਉਸ ਨੂੰ ਤਾਜ਼ਾ ਕਰਨ ਵਾਸਤੇ ਇਹ ਉਪਰਾਲਾ ਕੀਤਾ।
ਕਿੱਦਾਂ ਲੱਗ ਰਿਹਾ ਬੱਚੇ ਸਾਰੇ, ਬਜ਼ੁਰਗ ਸਾਰੇ ਇਕੱਠੇ ਹੋ ਕੇ?
ਸਾਨੂੰ ਇਸ ਟਾਈਮ ਇੰਨੀ ਖੁਸ਼ੀ ਹੈ ਨਾ ਕਿ ਜਿੰਨੀ ਬੱਚੇ ਜੰਮੇ ਦੀ ਜਾਂ ਪੁੱਤਰ ਵਿਆਹ ਦੀ ਹੁੰਦੀ ਹੈ, ਉਸ ਤੋਂ ਵੱਧ ਖੁਸ਼ੀ ਸਾਨੂੰ ਇਸ ਟਾਈਮ ਹੈ ਕਿ ਅਸੀਂ ਸਾਰੇ ਇਕੱਠੇ ਹੋਏ ਹਾਂ। ਹਾਂ, ਸਾਡਾ ਸੱਭਿਆਚਾਰਕ ਗੁੰਮ ਹੋ ਗਿਆ।
ਮਾਈਕ ਲੋ ਯਾਰ, ਥੋੜਾ ਬੋਲਦਾ
ਹਾਂ, ਅਸੀਂ ਉਸ ਨੂੰ ਤਾਜ਼ਾ ਕਰਨਾ ਚਾਹੁੰਦੇ ਹਾਂ ਤੇ ਅੱਗੇ ਵਾਸਤੇ ਵੀ ਸਾਡਾ ਇਹ ਖਿਆਲ ਹੈ ਵੀ ਇਸੇ ਤਰ੍ਹਾਂ ਇਸ ਨੂੰ ਦੁੱਗਣਾ ਚੌਗੁਣਾ ਅਸੀਂ ਕਰਦੇ ਰਹਾਂਗੇ।
ਪੰਜਾਬ ਵਿੱਚ ਪਹਿਨਾਵਾ ਬਦਲ ਗਿਆ ਹੈ।
ਅਸੀਂ ਨਹੀਂ ਬਦਲਣਾ ਚਾਹੁੰਦੇ, ਅਸੀਂ ਕਹਿੰਦੇ ਵੀ ਉਹੀ ਪਹਿਰਾਵਾ ਆਵੇ ਜਿਹੜਾ ਸਾਡਾ ਹੈ ਸੀ। ਸਾਡਾ ਡਿਸਕੋ ਨੇ ਸੱਤਿਆਨਾਸ਼ ਕਰ ਦਿੱਤਾ।
ਹਾਂਜੀ, ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਮੈਂ ਐਕਸ ਸਰਵਿਸਮੈਨ ਰਿਟਾਇਰ ਫੌਜੀ ਹਾਂ।
ਕਿੱਦਾਂ ਦੇਖਦੇ ਹੋ ਤੁਹਾਡੇ ਪਿੰਡ ਵਿੱਚ ਮੇਲਾ ਲੱਗਿਆ ਤੀਜਾਂ ਦਾ, ਕਿੱਦਾਂ ਦੇਖਦੇ ਹੋ ਇਹਨੂੰ?
ਦੇਖੋ ਜੀ, ਇਹ ਬਹੁਤ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਕੁੜੀਆਂ ਨੇ ਲਾ ਲਓ ਚਾਹੇ ਮੁੰਡਿਆਂ ਨੇ ਲਾ ਕੇ ਇੱਕ ਸਾਡੇ ਪਿੰਡ ਵਿੱਚ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਕਿਉਂ ਪਹਿਲਾਂ ਅਸੀਂ ਛੋਟੇ ਹੁੰਦੇ ਦੇਖਦੇ ਹੁੰਦੇ ਸੀ, ਤੀਆਂ ਮਨਾਉਂਦੇ ਸੀ, ਸਾਰੇ ਕੁੜੀਆਂ ਆਉਂਦੀਆਂ ਸੀ, ਸਾਰੀਆਂ ਇਕੱਠੀਆਂ ਹੋ ਕੇ ਇੱਥੇ ਆਪਣੀਆਂ ਤੀਆਂ ਮਨਾਉਂਦੀਆਂ ਸੀ। ਬਰੋਟਾ ਹੁੰਦਾ ਸੀ ਬਹੁਤ ਵੱਡਾ ਸਾਡੇ ਇੱਥੇ, ਉੱਥੇ ਬਹੁਤ ਇਕੱਠ ਹੁੰਦਾ ਸੀ। ਕਿਉਂ ਇਹ ਇਹਦੇ ਨਾਲ ਨਾ ਕੁੜੀਆਂ ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ ਸਾਂਝੇ ਕਰ ਲੈਂਦੀਆਂ ਅਤੇ ਇੱਕ ਸਾਡੇ ਪੰਜਾਬ ਦਾ ਕਲਚਰ ਹੈ, ਇਹਨੂੰ ਜਾ ਜਿਉਂਦਾ ਜਾਗਦਾ ਰੱਖਣ ਵਾਸਤੇ ਸਾਡੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਅਤੇ ਬਹੁਤ ਸੋਹਣਾ ਉਪਰਾਲਾ ਹੈ ਇਹ ਜਿਹੜਾ ਇਹਨਾਂ ਨੇ ਕਰਿਆ।
ਲੇਕਿਨ ਕੀ ਮੈਸੇਜ ਜਾਂਦੇ ਹੋ, ਜਿਹੜੀ ਸਾਡੀ ਜਿਹੜੀ ਸੱਭਿਆਚਾਰ ਹੈ ਉਹ ਦੂਰ ਹੁੰਦੀ ਜਾ ਰਹੀ ਹੈ, ਲੋਕ ਭੁੱਲਦੇ ਜਾ ਰਹੇ ਆ ਉਹਨੂੰ।
ਉਹੀ ਉਹੀ ਮੈਂ ਕਹਿ ਰਿਹਾ ਜੀ, ਇਹ ਸੱਭਿਆਚਾਰ ਨੂੰ ਜਿਉਂਦਾ ਰੱਖਣ ਵਾਸਤੇ ਇਹੋ ਜਿਹੇ ਮੇਲੇ ਹੋਣੇ ਚਾਹੀਦੇ ਆ, ਜ਼ਰੂਰੀ ਆ ਧੀਆਂ ਦੇ ਮੇਲੇ। ਕਈ ਵਾਰੀ ਸਾਡੇ ਮਨ 'ਚ ਆਉਂਦਾ ਹੁੰਦਾ ਸੀ ਪਹਿਲਾਂ, ਮੈਂ ਵੀ ਬੜੀ ਵਾਰੀ ਸੋਚਿਆ ਸੀ, ਗੱਲ ਕਰੀ ਆ ਵੀ ਇੱਕ ਧੀਆਂ ਦਾ ਮੇਲਾ ਜ਼ਰੂਰੀ ਹੈ, ਸਾਰੀਆਂ ਧੀਆਂ ਨੂੰ ਬੁਲਾਈਏ ਜਿਹੜੀਆਂ ਅੱਜ ਤੋਂ ਪੰਜਾਹ ਸਾਲ ਪੁਰਾਣੀਆਂ ਕੁੜੀਆਂ ਜਿਹੜੀਆਂ ਆਪਣੇ ਪੇਕਿਆਂ ਚਲੇ ਗਈਆਂ, ਆਪਣੇ ਕ- ਕਬੀਲਦਾਰੀਆਂ 'ਚ ਰੁੱਝ ਗਈਆਂ, ਉਹਨਾਂ ਨੂੰ ਹੁਣ ਜਿਹੜੀਆਂ ਨਵੀਆਂ ਕੁੜੀਆਂ ਨੂੰ ਜਾਣਦੇ ਨੇ ਇੱਕ ਦੂਏ ਨੂੰ, ਉਹ ਇੱਕ ਇਕੱਠ ਹੋਵੇ, ਇਕੱਠ ਹੋਵੇ ਤੇ ਇਕੱਠ ਹੋ ਕੇ ਸਾਰੀਆਂ ਬੈਠਣ, ਬੈਠ ਕੇ ਇੱਕ ਦੂਜੇ ਦੇ ਦੁੱਖ ਸਾਂਝੇ ਕਰਨ, ਸਾਰਿਆਂ ਨੂੰ ਪਤਾ ਲੱਗੇ ਕੌਣ ਕਿਹੜੀ ਹੈ, ਕਿੱਥੇ ਕਿਹੜੇ ਮਕਾਮ ਤੇ ਪਹੁੰਚ ਗਈਆਂ ਕੁੜੀਆਂ ਸਾਡੀਆਂ। ਅੱਜ ਸਾਡੇ ਅੱਗੇ ਰਿਸ਼ਤੇਦਾਰਾਂ ਦੀਆਂ ਕੁੜੀਆਂ ਅੱਗੇ ਤੇ ਗਾ ਕੁੜੀਆਂ ਦੇ ਕੁੜੀਆਂ ਅੱਗੇ। ਇੱਕ ਬਹੁਤ ਉਪਰਾਲਾ ਵਧੀਆ ਹੈ ਜਿਹੜਾ ਇਕੱਠੀਆਂ ਹੋ ਕੇ ਆਪਣੇ ਆਪਣੇ ਦੁੱਖ ਸਾਂਝੇ ਕਰ ਸਕਣ, ਇੱਥੇ ਆ ਕੇ ਸੱਭਿਆਚਾਰ ਨੂੰ ਜਿਉਂਦਾ ਰੱਖਣ।
ਠੀਕ ਹੈ।
ਸਰ ਜਸਵਿੰਦਰ ਸਿੰਘ, ਪਿੰਡ ਆਕੜੀ ਜੀ।
ਕਿੱਦਾਂ ਦੇਖਦੇ ਹੋ ਤੁਹਾਡੇ ਮੇਲਾ ਲੱਗਿਆ ਤੁਹਾਡੇ ਪਿੰਡ ਵਿੱਚ, ਇਹਦੀ ਪ੍ਰਥਾ ਕੀ ਹੈ ਤੇ ਕਿਉਂ ਮਨਾਇਆ ਜਾਂਦਾ ਤੀਜਾਂ ਦਾ ਮੇਲਾ?
ਸਰ, ਇਹ ਤੀਆਂ ਦਾ ਤਿਉਹਾਰ ਤਾਂ ਆਪਣੇ ਧੀਆਂ ਆਪਣੇ ਪੇਕੇ ਘਰ ਆਉਂਦੀਆਂ ਨੇ, ਇਹ ਇਹ ਸ਼ੁਰੂ ਤੋਂ ਚੱਲੀ ਆ ਰਹੀ ਹੈ, ਇਹ ਤਿਉਹਾਰ ਚੱਲੇ ਆ ਰਿਹਾ, ਬਹਾਨੇ ਨਾਲ ਆਉਂਦੀਆਂ ਨੇ ਤੇ ਇੱਥੇ ਤਿਉਹਾਰ ਮਨਾਉਂਦੀਆਂ ਨੇ, ਆਪਸ 'ਚ ਸਹੇਲੀਆਂ ਮਿਲਦੀਆਂ ਨੇ, ਇਕੱਠੇ ਹੁੰਦੇ ਨੇ ਤੇ ਦੁੱਖ ਸੁੱਖ ਕਰਦੀਆਂ ਨੇ ਆਪਸ 'ਚ, ਤੇ ਬਸ ਇਹੀ ਸ਼ੁਰੂ ਤੋਂ ਕਲਚਰ ਚੱਲਿਆ ਆ ਰਿਹਾ। ਇੱਕ ਵਧੀਆ ਢੰਗ ਨਾਲ ਅੱਜ ਅਸੀਂ ਮਨਾ ਰਹੇ ਹਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਬਹੁਤ ਖੁਸ਼ੀ ਆ, ਤੇ ਪੁਰਾਣਾ ਜਿਹੜਾ ਸੱਭਿਆਚਾਰ ਆ ਉਹਨੂੰ ਆਪਾਂ ਕਾਇਮ ਰੱਖ ਰਹੇ ਹਾਂ ਤੇ ਛੋਟੇ ਬੱਚਿਆਂ ਨੂੰ ਵੀ ਦਿਖਾ ਰਹੇ ਹਾਂ ਆਪਾਂ।
ਕਿਹਾ ਜਾਂਦਾ ਅਸਲੀ ਪੰਜਾਬ ਪਾਕਿਸਤਾਨ ਵਿੱਚ ਹੈ, ਲੇਕਿਨ ਪੰਜਾਬ ਦਾ ਜਿਹੜਾ ਜਿਹੜਾ ਸੱਭਿਆਚਾਰ ਤੋਂ ਲੋਕ ਦੂਰ ਹੋ ਰਹੇ ਹੈ, ਪਹਿਨਾਵਾ ਦੂਰ ਹੋ ਗਿਆ। ਕੀ ਕਹਿਣਾ ਜੋ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਸਰ, ਮੈਸੇਜ ਦੇ ਰਹੇ ਹਾਂ, ਜਿਹੜੀ ਆਪਣੀ ਹੁਣ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਸੀ ਐਮ ਸਾਹਿਬ ਦਾ ਵੀ ਇੱਕ ਉਹ ਆ ਵੀ ਇਹ ਆਪਾਂ ਜਿੰਨਾ ਪੁਰਾਣਾ ਸੱਭਿਆਚਾਰ ਆ ਉਹ ਬਹੁਤ ਜ਼ਿਆਦਾ ਇਹ ਚੀਜ਼ ਤੇ ਫੋਕਸ ਕਰਦੇ ਨੇ ਵੀ ਉਹਨੂੰ ਵੱਧ ਤੋਂ ਵੱਧ ਲੈ ਕੇ ਆਓ। ਪੁਰਾਣਾ ਪੰਜਾਬ ਜਾਂ ਆਪਾਂ ਉਹ ਕਹਿੰਦੇ ਨੇ ਵੀ ਆਪਾਂ ਪੁਰਾਣਾ ਪੰਜਾਬ ਦੁਬਾਰੇ ਬਣਾਉਣਾ, ਉਹ ਚੀਜ਼ ਦੀ ਇਹ ਚੀਜ਼ਾਂ ਦੀ ਝਲਕ ਪੈਂਦੀ ਆ ਇੱਕ, ਉਹੀ ਉਹਦੇ ਹਿਸਾਬ ਨਾਲ ਅਸੀਂ ਇੱਕ ਅੱਜ ਛੋਟਾ ਜਿਹਾ ਉਪਰਾਲਾ ਕੀਤਾ ਜੀ। ਸਾਨੂੰ ਬਹੁਤ ਵਧੀਆ।
ਇਹ ਪਹਿਲੀ ਵਾਰ ਕੀਤਾ ਪਿੰਡ ਜੀ?
ਨਹੀਂ ਸਰ, ਪਹਿਲਾਂ ਛੋਟੇ ਹੁਣ ਮਤਲਬ ਕਰ ਰਹੇ ਹਾਂ ਅਸੀਂ ਤਾਂ, ਆਪਣੇ ਜਿੰਨੀ ਕਿ ਸਾਡੀ ਸੋਝੀ ਆ ਜਾਂ ਜਿਵੇਂ ਅਸੀਂ ਹੁਣ ਨਵੇਂ ਆਏ ਆ, ਅਸੀਂ ਪਹਿਲਾਂ ਕੀਤਾ ਹੈ।
ਕੀ ਮੈਸੇਜ ਕਰ ਮੈਸੇਜ ਕੀ ਰਹੇਗਾ ਤੁਹਾਡਾ?
ਅਸੀਂ ਪੰਜਾਬ ਦੇ ਲੋਕਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਵੀ ਇਹੋ ਜਿਹੇ ਤਿਉਹਾਰ ਆਪਾਂ ਨੂੰ ਮਨਾਉਣੇ ਚਾਹੀਦੇ ਆ। ਆਪਾਂ ਇੱਕ ਦੂਜੇ ਨਾਲ ਪਿਆ- ਭਾਈਚਾਰਕ ਸਾਂਝ ਵੀ ਰੱਖੀਏ ਤੇ ਭੈਣਾਂ ਵੀ ਇਕੱਠੀਆਂ ਹੁੰਦੀਆਂ ਨੇ ਪਿੰਡ ਜਾ ਕੇ, ਆਪਣੀਆਂ ਸਹੇਲੀਆਂ ਨਾਲ ਮਿਲਦੀਆਂ ਨੇ, ਹੋਰਾਂ ਨਾਲ ਦੁੱਖ ਸੁੱਖ ਕਰਦੀਆਂ ਨੇ। ਇੱਕ ਚੰਗਾ ਮੈਸੇਜ ਵੀ ਆ ਤੇ ਇੱਕ ਵਧੀਆ ਸੋਚ ਵੀ ਆ।